A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ 26 ਜਨਵਰੀ ਹੈ ਅੱਜ ਗਣਤੰਤਰਤਾ ਦਿਵਸ, ਜੋ ਪੂਰੇ ਦੇਸ਼ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਮਨਾਇਆ ਜਾ ਰਿਹਾ ਹੈ। ਸੋ ਅੱਜ ਕੁਰਾਲੀ ਸ਼ਹਿਰ ਦੇ ਵਿੱਚ, ਨਗਰ ਕੌਂਸਲ ਕੁਰਾਲੀ ਦੇ ਵਿੱਚ ਅੱਜ ਅਸੀਂ ਇੱਥੇ ਮੌਜੂਦ ਹਾਂ, ਜਿੱਥੇ ਕਿ ਝੰਡਾ ਚੜ੍ਹਾਉਣ ਦੀ ਰਸਮ ਅਦਾ ਕੀਤੀ ਜਾ ਰਹੀ ਹੈ। ਨਗਰ ਕੌਂਸਲ ਕੁਰਾਲੀ ਦੇ ਜੋ ਪ੍ਰਧਾਨ ਨੇ ਸਰਦਾਰ ਰਣਜੀਤ ਸਿੰਘ ਜੀਤੀ ਜੀ, ਉਹਨਾਂ ਦੇ ਵੱਲੋਂ ਝੰਡਾ ਚੜ੍ਹਾਉਣ ਦੀ ਰਸਮ ਅਦਾ ਕੀਤੀ ਜਾ ਰਹੀ ਹੈ। ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਅਤੇ ਜੋ ਹੋਰ ਇੱਥੇ ਸ਼ਖਸੀਅਤਾਂ ਪਹੁੰਚੀਆਂ ਨੇ, MC ਪਹੁੰਚੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਤੇ ਆਓ ਦਿਖਾਉਂਦੇ ਹਾਂ ਤੁਹਾਨੂੰ ਇਹ ਪੂਰੀ ਜਾਣਕਾਰੀ। ਇਹ ਜਾਣਕਾਰੀ ਦੇਖਣ ਲਈ ਬਣੇ ਰਹੋ ਸਾਡੇ A DHIMAN CHANNEL ਦੇ ਨਾਲ।
ਨਵਦੀਪ ਆ ਜਾ।
ਹੋਰ ਨਵੀਂ।
ਅਮਰਜੀਤ ਨੇ ਆਪੇ ਬਣਾ ਦੇਣੀ ਤੁਹਾਡੇ।
ਹਾਂਜੀ ਹਾਂ।
ਰਾਸ਼ਟਰੀ ਸਲੂਟ, ਸਲਾਮੀ ਸਤ। ਵਿੰਧ ਹਿਮਾਚਲ ਯਮੁਨਾ ਗੰਗਾ, ਊਛਲ ਜਲਧਿ ਤਰੰਗ। ਤਵ ਸ਼ੁਭ ਨਾਮੇ ਜਾਗੇ, ਤਵ ਸ਼ੁਭ ਆਸ਼ੀਸ਼ ਮਾਗੇ, ਗਾਏ ਤਵ ਜੈ ਗਾਥਾ। ਜਨ ਗਣ ਮਨ ਅਧਿਨਾਇਕ ਜੈ ਹੇ ਭਾਰਤ ਭਾਗ ਵਿਧਾਤਾ। ਜੈ ਹੇ, ਜੈ ਹੇ, ਜੈ ਹੇ, ਜੈ ਜੈ ਜੈ।
ਗਾਰਡ, ਬਗਲ ਸਤ। ਗਾਰਡ, ਗਾਰਡ, ਵਿਸਰਜਨ।
ਤੇ ਕੌਂਸਲ ਪ੍ਰਧਾਨ ਹੈ।
ਜੈ ਹਿੰਦ।
ਮੈਂ ਆਪਣੇ ਵੱਲੋਂ 75ਵੇਂ ਗਣਤੰਤਰਤਾ ਦਿਵਸ ਦੀਆਂ ਸਮੂਹ ਸ਼ਹਿਰ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ ਤੇ ਦੇਸ਼ ਨਿਵਾਸੀਆਂ ਨੂੰ ਵਧਾਈਆਂ ਦਿੰਦਾ, ਮੁਬਾਰਕਬਾਦ ਦਿੰਦਾ। ਇਹੋ ਜਿਹਾ ਵਧੀਆ ਸੰਵਿਧਾਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਲਿਖਿਆ ਕਿ ਜਿਸ ਸੰਵਿਧਾਨ ਦੇ ਵਿੱਚ ਸਾਨੂੰ ਸਾਰਿਆਂ ਨੂੰ ਬਰਾਬਰਤਾ ਦਾ ਅਧਿਕਾਰ ਮਿਲਿਆ। ਇਹ ਇੱਕ ਵਿਲੱਖਣ ਸੰਵਿਧਾਨ ਹੈ, ਪੂਰੀ ਦੁਨੀਆ ਦੇ ਵਿੱਚ ਇਹਨੂੰ ਅਲੱਗ ਮੰਨਿਆ ਜਾਂਦਾ। ਡੈਮੋਕ੍ਰੇਸੀ ਸਾਡੇ ਮੁਲਕ ਤੋਂ ਵੱਧ ਕਿਤੇ ਹੈ ਨਹੀਂ। ਇਹ ਬਹੁਤ ਵੱਡੀ ਘਾਲਣਾ ਘਾਲ ਕੇ ਸਾਡੇ ਸੁਤੰਤਰਤਾ ਸਰਗਰਮੀਆਂ ਨੇ ਸੈਨਾਨੀਆਂ ਨੇ ਇੱਕ ਸਾਨੂੰ ਆਜ਼ਾਦੀ ਲੈ ਕੇ ਦਿੱਤੀ। ਉਹ ਤੋਂ ਬਾਅਦ ਡਾਕਟਰ ਸਾਹਿਬ ਨੇ ਸੰਵਿਧਾਨ ਲਿਖਿਆ ਅਤੇ ਪੂਰੇ ਪੂਰੇ ਦੁਨੀਆ ਦੇ ਵਿੱਚ ਸਾਨੂੰ ਮਾਣ ਮਹਿਸੂਸ ਹੋਇਆ ਜਦੋਂ ਇਹ ਸੰਵਿਧਾਨ ਲਿਖਿਆ ਗਿਆ। ਅਤੇ ਮੈਂ ਮੁਬਾਰਕਬਾਦ ਦਿੰਦਾ ਅਤੇ ਕਾਮਨਾ ਕਰਦਾ ਇਸੇ ਤਰ੍ਹਾਂ ਅਸੀਂ ਪੂਰੇ ਮੁਲਕ ਦੇ ਵਿੱਚ ਰਲ ਮਿਲ ਕੇ ਰਹੀਏ ਅਤੇ ਦੁਨੀਆ ਨੂੰ ਇੱਕ ਰਾਹ ਦਿਖਾਉਂਦੇ ਰਹੀਏ। ਧੰਨਵਾਦ।
ਸਮੂਹ ਨਗਰ ਕੌਂਸਲ ਦੇ ਸਟਾਫ, ਕੌਂਸਲਰ ਸਾਹਿਬਾਨ ਵੱਲੋਂ ਸਮੂਹ ਸ਼ਹਿਰ ਵਾਸੀਆਂ ਨੂੰ ਅਤੇ ਦੇਸ਼ ਵਾਸੀਆਂ ਨੂੰ 75ਵੇਂ ਗਣਤੰਤਰ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ। ਅੱਜ ਜੋ ਸਾਨੂੰ ਬਰਾਬਰਤਾ ਦਾ ਅਧਿਕਾਰ ਮਿਲਿਆ, ਇਹ ਸਾਨੂੰ ਭਾਰਤ ਦੇ ਸੰਵਿਧਾਨ ਕਾਰਨ ਹੀ ਹੈ। ਦੁਨੀਆ ਦੇ ਵਿੱਚੋਂ ਸਭ ਤੋਂ ਵਿਲੱਖਣ ਸੰਵਿਧਾਨ ਹੈ ਸਾਡੇ ਦੇਸ਼ ਦਾ, ਜਿਸ ਦੇ ਤਹਿਤ ਸਾਨੂੰ ਜਿੱਥੇ ਅਧਿਕਾਰ ਮਿਲੇ ਹਨ, ਉੱਥੇ ਸਾਨੂੰ ਨਾਲ ਫਰਜ਼ ਵੀ ਸਾਡੇ ਅੰਕਿਤ ਕੀਤੇ ਗਏ ਹਨ। ਅੱਜ ਸਾਡਾ ਫਰਜ਼ ਹੈ ਕਿ ਅਸੀਂ ਜਿੱਥੇ ਆਪਣੇ ਅਧਿਕਾਰਾਂ ਦਾ ਆਨੰਦ ਮਾਣਨਾ ਹੈ, ਉੱਥੇ ਨਾਲ ਦੀ ਨਾਲ ਅਸੀਂ ਆਪਣੇ ਫਰਜ਼ ਵੀ ਪੂਰੀ ਸੁਹਿਰਦਤਾ ਦੇ ਨਾਲ ਨਿਭਾਉਣੇ ਹਨ। ਅੰਤ ਦੇ ਵਿੱਚ ਮੈਂ ਫਿਰ ਦੇਸ਼ ਵਾਸੀਆਂ ਨੂੰ ਨਗਰ ਕੌਂਸਲ ਕੁਰਾਲੀ ਵੱਲੋਂ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ। ਜੈ ਹਿੰਦ।
92 years old my age. ਆਪ ਸਭ ਹੈਰਾਨ ਹੋਵੋਗੇ, ਮੈਂ ਜਿੱਥੇ ਵੀ ਮੇਰਾ ਨਿਸ਼ਾਨ ਹੈ, ਮੇਰਾ ਕੋਈ ਵੀ ਇਲਾਕਾ ਨਹੀਂ, ਮੇਰਾ ਕੋਈ ਵੀ ਪਿੰਡ ਨਹੀਂ, ਮੇਰਾ ਕੋਈ ਵੀ, ਮੇਰੇ ਲਈ ਇਹ ਇੱਕ ਨਿਸ਼ਾਨ ਹੈ। 2 ਸਾਲ ਬਾਅਦ ਮੈਂ ਆਈ ਹੂੰ। ਪ੍ਰਧਾਨ ਸਾਹਿਬ ਨੂੰ ਵੀ 26 ਜਨਵਰੀ ਮੈਨੂੰ ਯਾਦ ਹੈ, ਹੁਣ ਫਿਰ 26 ਜਨਵਰੀ। ਮੈਨੂੰ ਕਿਤੇ ਵੀ ਮੇਰਾ ਨਿਸ਼ਾਨ, ਕੋਈ ਵੀ ਜਗ੍ਹਾ ਤੇ ਘੁੰਮਦੀ ਹੋਵਾਂ, ਮੈਂ ਉੱਥੇ ਪਹੁੰਚ ਜਾਂਦੀ ਹਾਂ। ਮੈਂ ਦੇਸ਼ ਦੀ ਸੇਵਾ, ਮੇਰੇ ਪਤੀ ਨਸੀਬ ਸਿੰਘ 84 ਦੇ ਦੰਗਿਆਂ 'ਚ 5 ਸਾਲ ਬੈੱਡ ਤੇ ਪਏ, ਪਰ ਅੱਜ ਮੈਨੂੰ ਦਿੱਲੀ ਢੂੰਡ ਰਹੇ ਹੈ, ਮੈਂ ਤਾਂ ਪਿੰਡ ਬੈਠੀ ਹਾਂ। ਉਹ ਕਹਿੰਦੇ ਜੀ ਤੁਹਾਨੂੰ ਮਿਲਣਾ ਹੈ। ਮੈਂ ਕਿਹਾ ਜੀ ਆ ਜਾਓ। ਉਹ ਉੱਥੇ ਪਿੰਡ ਦਿੱਲੀ ਪਹੁੰਚ ਗਏ। ਉਹ ਕਈ ਸਾਲ ਬਾਅਦ ਉੱਥੇ ਹੁਣ ਢੂੰਡਦੇ ਪਏ ਨੇ ਦਿੱਲੀ ਵਿੱਚ। ਮੈਂ ਤਾਂ ਪੰਜਾਬ ਪ੍ਰਧਾਨ ਸਾਹਿਬ ਦੇ 26 ਜਨਵਰੀ ਨੂੰ ਦਰਸ਼ਨ ਕਰੇ ਸੀ। 15 ਅਗਸਤ ਮੈਂ ਬਾਹਰ ਚਲੀ ਗਈ। बहुत बहुत धन्यवाद जो आपने मेरा स्वागत किया। जय हिंद।
ਅਸੀਂ ਸਾਰੇ ਅੱਜ ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰ ਸਾਹਿਬਾਨ ਸਾਰੇ ਹੀ 75ਵੇਂ ਗਣਤੰਤਰ ਦਿਵਸ ਦੀਆਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ। ਔਰ ਜਿਹੜੀ ਇਹ ਆਜ਼ਾਦੀ ਸਾਨੂੰ ਮਿਲੀ ਸੀ, ਉਸ ਨੂੰ ਇੱਕ ਵਧੀਆ ਰੂਪ ਦੇਣ ਦੇ ਲਈ ਡਾਕਟਰ BR Ambedkar ਜੀ ਨੇ ਜਿਹੜਾ ਕਿ ਸੰਵਿਧਾਨ ਸਾਡਾ ਲਿਖਿਆ ਸੀ, ਉਸ ਦੇ ਤਹਿਤ ਅੱਜ ਅਸੀਂ ਆਪਣਾ ਸਾਰੇ ਦੇਸ਼ ਵਾਸੀ ਆਪਣਾ ਜੀਵਨ ਬਸਰ ਕਰਦੇ ਹਾਂ। ਔਰ ਮੈਂ ਸਮੁੱਚੇ ਦੇਸ਼ ਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਮੈਡਮ ਅਨਮੋਲ ਗਗਨ ਮਾਨ ਜੀ ਮੰਤਰੀ ਸਾਹਿਬ ਵੱਲੋਂ ਵੀ ਲੱਖ ਲੱਖ ਵਧਾਈਆਂ ਦਿੰਦਾ ਹਾਂ ਜੀ। ਧੰਨਵਾਦ।
ਅੱਜ 75ਵੇਂ ਗਣਤੰਤਰਤਾ ਦਿਵਸ ਤੇ ਸਾਰੇ ਦੇਸ਼ ਵਾਸੀਆਂ ਨੂੰ ਸਾਡੇ ਵੱਲੋਂ ਬਹੁਤ-ਬਹੁਤ ਮੁਬਾਰਕਾਂ ਜੀ।
ਤੇ ਗਣਤੰਤਰ ਦਿਵਸ ਸਾਨੂੰ ਬੜੇ ਵਧੀਆ ਤਰੀਕੇ ਨਾਲ, ਧੂਮਧਾਮ ਨਾਲ ਮਨਾਉਣਾ ਚਾਹੀਦਾ, ਕਿਉਂਕਿ ਇਹ ਉਹ ਦਿਨ ਹੈ ਜਿੱਦਣ ਸਾਨੂੰ ਸਾਡਾ ਦੇਸ਼ ਦੇ ਵਿੱਚ 1950 ਦੇ ਵਿੱਚ ਕਨਸਟੀਟਿਊਸ਼ਨ ਲਾਗੂ ਹੋਇਆ ਸੀਗਾ, ਜਿਹੜਾ ਸੰਵਿਧਾਨ ਸਾਨੂੰ ਅਧਿਕਾਰ ਦਿੰਦਾ ਬੋਲਣ ਦਾ, ਆਪਣੀ ਹਰ ਕਿਸੇ ਵੀ ਧਰਮ ਨੂੰ ਬਿਲੋਂਗ ਕਰਨ ਦਾ, ਕਿਸੇ ਵੀ ਧਰਮ ਨੂੰ ਮੰਨਣ ਦਾ ਅਤੇ ਆਜ਼ਾਦੀ ਦਾ, ਹਰ ਤਰੀਕੇ ਦੀ ਆਜ਼ਾਦੀ ਦਾ। ਅਤੇ ਈਵਨ ਸਾਨੂੰ ਇਹ ਵੀ ਦੱਸਦਾ ਜੇ ਸਾਡੀ ਨੇਸ਼ਨ ਦੇ ਪ੍ਰਤੀ, ਸਾਡੇ ਰਾਸ਼ਟਰ ਦੇ ਪ੍ਰਤੀ ਸਾਡੀ ਕੀ ਡਿਊਟੀਜ਼ ਹੈਗੀਆਂ। ਇਸ ਕਰਕੇ ਬਹੁਤ ਵਧੀਆ ਤਰੀਕੇ ਨਾਲ, ਧੂਮਧਾਮ ਨਾਲ ਸਾਨੂੰ ਆਪਣਾ ਗਣਤੰਤਰ ਦਿਵਸ ਮਨਾਉਣਾ ਚਾਹੀਦਾ। ਮੇਰੇ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ 75ਵੇਂ ਗਣਤੰਤਰ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਅੱਜ ਸਾਰਾ ਦੇਸ਼ ਸਾਡਾ 75ਵਾਂ ਗਣਤੰਤਰ ਦਿਵਸ ਮਨਾ ਰਿਹਾ। ਅੱਜ ਇਸ ਦਿਨ ਦੇ ਮੌਕੇ ਸਾਰੇ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਤੇ ਬਾਹਰ ਰਹਿੰਦੇ ਸਾਡੇ ਭਾਰਤੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਅੱਜ ਦਾ ਜੋ ਸ਼ੁਭ ਦਿਨ ਹੈ, ਸਾਡੇ ਦੇਸ਼ ਨੂੰ ਆਪਣਾ ਸੰਵਿਧਾਨ ਮਿਲਿਆ ਸੀ। ਔਰ ਮੈਂ ਸਮਝਦਾ ਕਿ ਜੋ ਸਾਡਾ ਸੰਵਿਧਾਨ ਹੈ, ਇਹਦੇ ਜੋ ਡੈਮੋਕ੍ਰੈਟਿਕ ਸੈਟਅਪ ਹੈ, ਇੱਕ ਬਹੁਤ ਫਲੈਕਸੀਬਲ ਤੇ ਦੇਸ਼ ਦਾ ਸਭ ਤੋਂ ਉੱਤਮ ਡੈਮੋਕ੍ਰੈਟਿਕ ਸੈਟਅਪ ਨੂੰ ਚਲਾਉਣ ਵਾਲਾ ਸੰਵਿਧਾਨ ਹੈ। ਇਸ ਦੇ ਤਹਿਤ ਸਭ ਨੂੰ ਬਰਾਬਰ ਦੇ ਹੱਕ ਦਿੱਤੇ ਗਏ ਹਨ ਤੇ ਡਿਊਟੀਆਂ ਵੀ ਦਿੱਤੀਆਂ ਗਈਆਂ ਹਨ। ਮੱਦੇਨਜ਼ਰ ਰੱਖਦੇ ਹੋਏ ਕਿ ਸਾਡਾ ਦੇਸ਼ ਆਉਣ ਵਾਲੇ ਸਮੇਂ 'ਚ ਇਸ ਦੁਨੀਆ ਦਾ ਸਭ ਤੋਂ ਬਿਹਤਰੀਨ ਔਰ ਇੱਕ ਬਹੁਤ ਵੱਡੀ ਪਾਵਰ ਬਣ ਕੇ ਉੱਭਰੇ। ਸੋ ਐਸੇ ਸੰਵਿਧਾਨ ਨੂੰ ਤੇ ਮੈਂ ਬਾਬਾ ਭੀਮ ਰਾਓ ਅੰਬੇਦਕਰ ਜੀ ਨੂੰ ਨਮਨ ਕਰਦਾ ਹਾਂ ਕਿ ਉਹਨਾਂ ਨੇ ਸਾਡੇ ਦੇਸ਼ ਨੂੰ ਇੱਕ ਬਹੁਤ ਵਧੀਆ ਸੰਵਿਧਾਨ ਦਿੱਤਾ, ਜਿਸ ਦੀ ਅਸੀਂ ਛਾਂ ਨੂੰ ਅੱਜ ਵੀ ਮਾਣ ਰਹੇ ਹਾਂ ਔਰ ਆਉਣ ਵਾਲੇ ਸਮੇਂ 'ਚ ਇਹ ਸੰਵਿਧਾਨ ਸਾਨੂੰ ਦੁਨੀਆ ਦੇ ਇੱਕ ਨੰਬਰ ਦੇਸ਼ ਬਣਾ ਕੇ ਬਣੇਗਾ। ਔਰ ਅਸੀਂ ਉਹ ਦਿਨ ਦੂਰ ਨਹੀਂ ਕਿ ਅਸੀਂ ਸਾਡਾ ਭਾਰਤ ਵਰਸ਼ ਸਾਰੀ ਦੁਨੀਆ ਦਾ ਇੱਕ ਬਹੁਤ ਵੱਡਾ ਉਹਨਾਂ ਮੁਲਕਾਂ 'ਚ ਹੋ ਜਾਏਗਾ ਜਿਹੜੇ ਇਸ ਸਾਰੀ ਦੁਨੀਆ ਨੂੰ ਚਲਾਉਂਦੇ ਹਨ। ਮੈਂ ਫਿਰ ਅੱਜ ਇਸ ਸ਼ੁਭ ਦਿਨ 'ਤੇ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹੋਇਆ ਉਮੀਦ ਕਰਦਾ ਕਿ ਅਸੀਂ ਜਿੱਥੇ ਇਸ ਸੰਵਿਧਾਨ 'ਚ ਆਪਣੇ ਹੱਕਾਂ ਦੀ ਗੱਲ ਕਰਦੇ ਹਾਂ, ਉੱਥੇ ਸੰਵਿਧਾਨ ਦੀ ਰੱਖਿਆ ਲਈ ਵੀ ਜੋ ਅਸੀਂ ਕਰ ਸਕਦੇ ਹਾਂ, ਉਹ ਸਾਨੂੰ ਕਰਨਾ ਚਾਹੀਦਾ, ਤਾਂ ਕਿ ਸਾਡੀ ਦੇਸ਼ ਦੀ ਜੋ ਯੂਨਿਟੀ ਹੈ, ਇੰਟੈਗ੍ਰਿਟੀ ਹੈ ਔਰ ਸੋਵਰਨਟੀ ਹੈ, ਇਹਨੂੰ ਅਸੀਂ ਬਚਾ ਸਕੀਏ। ਧੰਨਵਾਦ, ਜੈ ਹਿੰਦ।
ਮੈਂ ਆਪਣੇ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ 75ਵੇਂ ਰਿਪਬਲਿਕ ਡੇ 'ਤੇ ਸ਼ੁਭਕਾਮਨਾਵਾਂ ਦਿੰਦਾ ਅਤੇ ਵਧਾਈਆਂ ਦਿੰਦਾ ਹਾਂ।
ਅਸੀਂ ਜੇ ਅੱਜ ਬਾਬਾ ਅੰਬੇਦਕਰ ਜੀ ਦਾ ਨਾਮ ਨਾ ਲਈਏ, ਭੁੱਲ ਜਾਈਏ ਉਹਨਾਂ ਨੂੰ, ਬਹੁਤ ਬੜੀ ਗਲਤੀ ਹੋਊਗੀ। ਇਹ ਬਾਬਾ ਜੀ ਦੀ ਦੇਣ ਹੈ ਜਿਹੜਾ ਐਡਾ ਵਧੀਆ ਉਹਨਾਂ ਨੇ ਕਨਸਟੀਟਿਊਸ਼ਨ ਲਿਖਿਆ, ਸਭ ਨੂੰ ਇਕੁਅਲ ਰਾਈਟਸ ਦਿੱਤੇ ਹੈ। ਹਿੰਦੁਸਤਾਨ ਦੀ ਡੈਮੋਕ੍ਰੇਸੀ ਸਭ ਤੋਂ ਵੱਡੀ ਡੈਮੋਕ੍ਰੇਸੀ ਹੈ ਔਰ ਤੁਸੀਂ ਇਹ ਦੇਖ ਰਹੇ ਹੋ ਵੀ ਇਹ ਦੇਸ਼ ਕਿੰਨਾ ਤਰੱਕੀ ਕਰ ਰਿਹਾ। ਇਹ ਸਿਰਫ ਬਾਬਾ ਜੀ ਦੀ ਦੇਣ ਹੈ, ਜਿਹਦੇ ਕਨਸਟੀਟਿਊਸ਼ਨ ਇੰਨਾ ਵਧੀਆ ਲਿਖਿਆ ਕਿ ਅੱਜ ਅਸੀਂ ਪ੍ਰੋਗਰੈਸਿਵ ਦੇਸ਼ਾਂ ਦੇ ਵਿੱਚ ਹੈ ਅਤੇ ਆਉਣ ਵਾਲੇ ਟਾਈਮ 'ਚ ਸਾਡਾ ਦੇਸ਼ ਸਭ ਤੋਂ ਬੜਾ ਵਰਲਡ ਦੀ ਪਾਵਰ ਬਣੂਗਾ। ਅਤੇ ਮੈਂ ਸਭ ਨੂੰ, ਦੇਸ਼ ਵਾਸੀਆਂ ਨੂੰ ਅਤੇ ਸ਼ਹਿਰ ਵਾਸੀਆਂ ਨੂੰ ਰਿਪਬਲਿਕ ਡੇ ਦੀਆਂ ਸ਼ੁਭਕਾਮਨਾ ਦਿੰਦਾ ਅਤੇ ਧੰਨਵਾਦ ਕਰਦਾ ਸਾਰੀ ਪ੍ਰੈਸ ਦਾ, ਜੋ ਸਾਰਾ ਕੁਛ ਸਾਡੇ MC ਦਾ ਆਫਿਸ ਦਾ ਸਾਰਾ ਕੁਛ ਕਵਰ ਕਰਦੀ ਹੈ ਔਰ ਸਾਡੇ ਛੋਟੀਆਂ ਮੋਟੀਆਂ ਖਬਰਾਂ ਧੀਮਾਨ ਸਾਹਿਬ ਅਤੇ ਵੀਰ ਮੇਰਾ ਇਹ ਹਮੇਸ਼ਾ ਤਤਪਰ ਰਹਿੰਦੇ। Thank you.